ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਸੋਈ ਨਾਲ ਜੁੜੀਆਂ ਕੁਝ ਕੰਮ ਦੀਆਂ ਗੱਲਾਂ। ਵੀਡੀਓ ਨੂੰ ਤੁਸੀਂ ਪੂਰਾ ਦੇਖਣਾ ਹੈ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਨੂੰ ਆਲ ਤੇ ਕਰ ਲੈਣਾ। ਦਾਲ ਚੌਲ ਪਕਾਉਣ ਤੋਂ ਪਹਿਲਾਂ ਸਾਫ਼ ਪਾਣੀ ਨਾਲ ਧੋ ਕੇ ਅੱਧਾ ਘੰਟਾ ਭਿਉਂ ਕੇ ਰੱਖ ਦਿਓ ਅਤੇ ਉਸੇ ਪਾਣੀ ਵਿੱਚ ਪਕਾਇਆ ਜਾਵੇ ਚਾਵਲ ਤਾਂ ਜਲਦੀ ਪੱਕ ਜਾਂਦਾ ਹੈ ਅਤੇ ਈਂਧਨ ਦੀ ਵੀ ਬਚਤ ਹੁੰਦੀ ਹੈ। ਨੰਬਰ 2, ਭਟੂਰੇ ਦੇ ਆਟੇ ਵਿੱਚ ਜਲਦੀ ਖਮੀਰ ਚੱਕਣ ਲਈ ਬ੍ਰੈਡ ਦੇ 2-3 ਸਲਾਈਸ ਚੂਰਾ ਕਰਕੇ ਮਿਲਾਓ। ਜੇਕਰ ਦਹੀਂ ਖੱਟਾ ਹੋ ਜਾਂਦਾ ਹੈ, ਮਤਲਬ ਬੇਹਾ ਹੋਵੇ, ਤਾਂ ਉਸ ਨੂੰ ਕੱਪੜੇ ਵਿੱਚ ਛਾਣ ਕੇ ਪਾਣੀ ਕੱਢ ਲਓ। ਚਾਹੋ ਤਾਂ ਉਸ ਵਿੱਚ ਚੀਨੀ ਅਤੇ ਸੁੱਕੇ ਮੇਵੇ ਬਰੀਕ ਕੱਟ ਕੇ ਹਲਕਾ ਜਿਹਾ ਫੈਂਟ ਲਓ। ਫਰੀਜ਼ਰ ਵਿੱਚ ਰੱਖ ਦਿਓ। 2 ਘੰਟੇ ਬਾਅਦ ਤੁਸੀਂ ਸ਼੍ਰੀਖੰਡ ਦੇ ਰੂਪ ਵਿੱਚ ਖਾ ਸਕਦੇ ਹੋ। ਚਾਹੋ ਤਾਂ ਦਹੀਂ ਦਾ ਪਾਣੀ ਨਿਕਲਣ ਤੋਂ ਬਾਅਦ ਉਸ ਵਿੱਚ ਥੋੜ੍ਹਾ ਦੁੱਧ ਮਿਲਾ ਕੇ ਰਾਇਤਾ ਪਾ ਸਕਦੇ ਹੋ। ਜੇਕਰ ਤੁਸੀਂ ਨੌਕਰੀ ਪੇਸ਼ਾ ਹੋ ਤਾਂ ਕੜ੍ਹੀ ਦਾ ਮਸਾਲਾ ਮੈਕਸੀ ਵਿੱਚ ਜ਼ਿਆਦਾ ਪੀਸ ਕੇ ਭੁੰਨ ਕੇ ਫਰਿੱਜ ਵਿੱਚ ਰੱਖ ਲਓ ਅਤੇ ਇਹ ਸਬਜ਼ੀਆਂ ਦੇ ਲਈ ਤਿਆਰ ਮਸਾਲਾ ਵਰਤੋਂ ਵਿੱਚ ਲਿਆਇਆ ਜਾ ਸਕਦਾ ਹੈ। ਨੰਬਰ 4, ਕੜੀ ਪੱਤਾ ਅਤੇ ਧਨੀਏ ਦੇ ਪੱਤਿਆਂ ਨੂੰ ਤਾਜ਼ਾ ਰੱਖਣ ਲਈ ਉਹਨਾਂ ਨੂੰ ਪਤਲੇ ਕੱਪੜੇ ਵਿੱਚ ਲਪੇਟ ਕੇ ਫਰਿੱਜ ਵਿੱਚ ਰੱਖੋ। ਨੰਬਰ 6, ਦੁੱਧ ਦੀ ਮਲਾਈ ਨੂੰ ਫੂਕ ਮਾਰ ਕੇ ਨਾ ਹਟਾਓ। ਫੂਕ ਜ਼ਰੀਏ ਕੀਟਾਣੂ ਦੁੱਧ ਵਿੱਚ ਚਲੇ ਜਾਂਦੇ ਹਨ ਅਤੇ ਦੁੱਧ ਦੂਸ਼ਿਤ ਹੋ ਜਾਂਦਾ ਹੈ। ਨੰਬਰ 7, ਦੁੱਧ ਦੀ ਵਰਤੋਂ ਕਰਨ ਤੋਂ ਪਹਿਲਾਂ ਇੱਕ ਉਬਾਲ ਜ਼ਰੂਰ ਦਿਵਾਓ ਤਾਂ ਕਿ ਕੀਟਾਣੂ ਖਤਮ ਹੋ ਜਾਣ। ਦੁੱਧ ਨੂੰ ਜ਼ਿਆਦਾ ਦੇਰ ਨਾ ਉਬਾਲੋ, ਇਸ ਨਾਲ ਉਸ ਦੇ ਪੋਸ਼ਕ ਤੱਤ ਨਸ਼ਟ ਹੋ ਜਾਂਦੇ ਹਨ। ਨੰਬਰ 8, ਦੁੱਧ ਫਟ ਜਾਣ ਦੀ ਸਥਿਤੀ ਵਿੱਚ ਪਨੀਰ ਨੂੰ ਵੱਖ ਕਰ ਲਓ ਅਤੇ ਪਾਣੀ ਨਾਲ ਆਟਾ ਗੁੰਨ੍ਹ ਸਕਦੇ ਹੋ ਜਾਂ ਦਾਲ ਚੌਲ ਉਸ ਪਾਣੀ ਵਿੱਚ ਪਕਾ ਲਓ। ਸਵਾਦ ਦੇ ਨਾਲ ਨਾਲ ਪੌਸ਼ਟਿਕਤਾ ਵੀ ਵੱਧ ਜਾਂਦੀ ਹੈ। ਨੰਬਰ 9, ਦੁੱਧ ਵਿੱਚ ਆਟਾ ਗੁੰਨ੍ਹ ਕੇ ਚਪਾਤੀ ਜਾਂ ਪਰਾਠੇ ਪੂਰੀ ਬਣਾ ਸਕਦੇ ਹੋ। ਜ਼ਿਆਦਾ ਖਸਤਾ ਅਤੇ ਸਵਾਦਿਸ਼ਟ ਬਣੇਗਾ। ਨੰਬਰ 10, ਦੋ ਗਲਾਸ ਜੇਕਰ ਇੱਕ ਦੂਜੇ ਵਿੱਚ ਫਸ ਗਏ ਹੋਣ ਤਾਂ ਕਟੋਰੇ ਵਿੱਚ ਗਰਮ ਪਾਣੀ ਪਾ ਕੇ ਉਸ ਵਿੱਚ ਗਲਾਸ ਰੱਖੋ। ਅੰਦਰ ਵਾਲੇ ਗਲਾਸ ਵਿੱਚ ਠੰਡਾ ਪਾਣੀ ਭਰ ਦਿਓ। ਦੋਵੇਂ ਗਲਾਸ ਆਸਾਨੀ ਨਾਲ ਨਿਕਲ ਜਾਣਗੇ। ਨੰਬਰ 11, ਸਰਦੀਆਂ ਵਿੱਚ ਆਸਾਨੀ ਨਾਲ ਦਹੀਂ ਜਮਾਉਣ ਲਈ ਦਹੀਂ ਜੰਮਣ ਤੋਂ ਪਹਿਲਾਂ ਬਰਤਨ ਨੂੰ ਕੈਸਰੋਲ ਵਿੱਚ ਰੱਖ ਦਿਓ। ਜੋ ਆਪਣਾ ਰੋਟੀ ਗਰਮ ਵਾਲਾ ਡੱਬਾ ਹੁੰਦਾ ਹੈ, ਉਸ ਵਿੱਚ ਵੀ ਦਹੀਂ ਜਮਾ ਸਕਦੇ ਹੋ।
ਫਰਿੱਜ ਦੇ ਟਰਾਂਸਫਾਰਮ 'ਤੇ, ਮਤਲਬ ਜੋ ਟਰਾਂਸਮੀਟਰ ਹੁੰਦਾ, ਉਸ ਦੇ ਉੱਪਰ ਵੀ ਬਰਤਨ ਨੂੰ ਰੱਖ ਸਕਦੇ ਹੋ ਤੇ ਦਹੀਂ ਆਸਾਨੀ ਨਾਲ ਜੰਮ ਜਾਏਗਾ। ਨੰਬਰ 12, ਬੇਸਣ ਦੇ ਪੇੜੇ ਸਖਤ ਨਾ ਬਣਨ, ਇਸ ਦੇ ਲਈ ਬੇਸਣ ਗੁੰਨ੍ਹ ਕੇ ਉਸ ਸਮੇਂ ਥੋੜ੍ਹਾ ਜਿਹਾ ਮੋਇਨ ਪਾ ਕੇ ਦਹੀਂ ਨਾਲ ਬੇਸਣ ਨੂੰ ਗੁੰਨੋ। ਨੰਬਰ 13, ਸਟੀਲ ਦੇ ਬਰਤਨ ਵਿੱਚ ਦੁੱਧ ਉਬਾਲਣ 'ਤੇ ਦੁੱਧ ਅਕਸਰ ਹੇਠਾਂ ਲੱਗ ਜਾਂਦਾ ਹੈ। ਦੁੱਧ ਉਬਾਲਣ ਤੋਂ ਪਹਿਲਾਂ ਪਤੀਲੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦਿਓ। ਪਾਣੀ ਉਬਲਣ ਤੋਂ ਬਾਅਦ ਦੁੱਧ ਪਾ ਕੇ ਉਬਾਲੋ। ਇਸ ਤਰ੍ਹਾਂ ਤੁਹਾਡਾ ਦੁੱਧ ਨੀਚੇ ਨਹੀਂ ਜੰਮੇਗਾ, ਕਈ ਵਾਰ ਜਲ ਜਾਂਦਾ ਹੈ। ਨੰਬਰ 14, ਸਬਜ਼ੀਆਂ ਨੂੰ ਧੋ ਕੇ ਕੱਟੋ। ਬਾਅਦ ਵਿੱਚ ਧੋਣ ਨਾਲ ਉਸ ਦੇ ਖਣਿਜ ਅਤੇ ਵਿਟਾਮਿਨ ਨਸ਼ਟ ਹੋ ਜਾਂਦੇ ਹਨ। ਨੰਬਰ 15, ਜੇਕਰ ਦੁੱਧ ਵਿੱਚ ਖਟਾਸ ਆਉਣ ਲੱਗੇ ਅਤੇ ਫਟਣ ਦਾ ਡਰ ਹੋਵੇ ਤਾਂ ਉਸ ਵਿੱਚ 1 ਚਮਚ ਪਾਣੀ ਤੇ ਅੱਧਾ ਚਮਚ ਖਾਣ ਵਾਲਾ ਸੋਡਾ ਮਿਲਾ ਦਿਓ, ਦੁੱਧ ਫਟਣ ਤੋਂ ਬਚ ਜਾਵੇਗਾ। ਨੰਬਰ 16, ਹਰੀ ਮਿਰਚ ਨੂੰ ਜ਼ਿਆਦਾ ਸਮੇਂ ਤੱਕ ਤਾਜ਼ਾ ਰੱਖਣ ਲਈ ਉਸ ਦੀ ਡੰਡੀ ਤੋੜ ਕੇ ਰੱਖੋ। ਨੰਬਰ 17, ਮਿੱਠੇ ਬਿਸਕੁਟਾਂ ਦਾ ਕੁਰਕੁਰਾਪਣ ਬਰਕਰਾਰ ਰੱਖਣ ਲਈ ਕੰਟੇਨਰ ਵਿੱਚ 1 ਚਮਚ ਖੰਡ ਪਾ ਦਿਓ, ਉਸ ਦੇ ਉੱਪਰ ਬਿਸਕੁਟ ਰੱਖੋ। ਬਿਸਕੁਟ ਲੰਮੇ ਸਮੇਂ ਤੱਕ ਕੁਰਕੁਰੇ ਰਹਿਣਗੇ। ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਦੇਖਣ ਲਈ ਧੰਨਵਾਦ।